ਜਿੰਨੇ ਵੀ ਜਥੇਬੰਦੀਆਂ ਦੇ ਸੀਨੀਅਰ ਆਗੂ ਨੇ, ਸਭ ਤੋਂ ਪਹਿਲਾਂ ਉਹ ਸੋਚਣ ਵੀ ਇਹਨੂੰ ਮੋੜਨਾ ਕਿਵੇਂ ਹੈ, ਕਿਉਂਕਿ ਸਾਡੇ ਰੰਗ ਲਾ ਰੱਖੇ ਨੇ ਪਾਰਟੀਆਂ ਵਾਂਗੂ ਜਥੇਬੰਦੀਆਂ ਨੇ, ਕੌੜੀਆਂ ਲੱਗਣਗੀਆਂ ਗੱਲਾਂ, ਇਹ ਰੰਗ ਲਾ ਰੱਖੇ ਨੇ ਸਾਡੇ। ਹੁਣ ਅਸੀਂ ਅੱਜ ਆਜ਼ਾਦ ਚੋਂ ਆਏ ਆ, ਅਸੀਂ ਬਲਾਕ ਟੀਮ ਆਏ ਆ, ਮੰਨ ਕੇ ਸਾਡੇ ਤੇ ਮੁੱਦਾ ਲੱਗ ਜੇ ਵੀ ਤੁਸੀਂ ਕਿਉਂ ਗਏ ਰਾਜੇਵਾਲ, ਇਹ ਸੋਚਣੀ ਚਾਹੀਦੀ ਹੈ। ਸਾਨੂੰ ਰੋਕ ਨਹੀਂ ਹੋਣੀ ਚਾਹੀਦੀ। ਸਾਥੋਂ ਲੋਕ ਨਾਰਾਜ਼ ਕਿਉਂ ਨੇ, ਸਾਡੇ ਆਗੂਆਂ ਨੂੰ ਇਹ ਸੋਚਣੀ ਚਾਹੀਦੀ ਹੈ ਵੀ ਸਾਥੋਂ ਲੋਕ ਨਾਰਾਜ਼ ਕਿਉਂ ਨੇ, ਸਾਰੀਆਂ ਜਥੇਬੰਦੀਆਂ ਤੋਂ ਕਿਉਂ ਨਾਰਾਜ਼ ਹੋਏ ਨੇ, ਇਹ ਸੋਚਣੀ ਚਾਹੀਦੀ ਹੈ। ਨਾਰਾਜ਼ਗੀ ਲੋਕਾਂ ਦੀ ਤੋੜਨੀ ਚਾਹੀਦੀ ਹੈ। ਲੋਕ ਪਾਗਲ ਨਹੀਂ, ਲੋਕ ਪਿੰਡਾਂ 'ਚ ਸਾਨੂੰ ਉਡੀਕ ਰਹੇ ਨੇ, ਸਾਨੂੰ ਲੋਕ ਪਿੰਡਾਂ 'ਚ ਉਡੀਕ ਰਹੇ ਨੇ, ਸਾਡੇ ਆਗੂ ਨਹੀਂ ਜਾਂਦੇ ਹੈਗੇ ਪਿੰਡਾਂ 'ਚ, ਕਿਉਂਕਿ ਦਿੱਲੀ ਵਾਲਾ ਜਿਹੜਾ ਮੋਰਚਾ ਸੀ, ਦਿੱਲੀ ਵਾਲੇ ਮੋਰਚੇ 'ਚ ਜਿੱਥੇ ਫਰਕ ਰਿਹਾ, ਉਹ ਫਰਕ ਲੋਕਾਂ ਨੂੰ ਦੱਸਣਾ ਚਾਹੀਦਾ ਵੀ ਸਾਡੇ 'ਚ ਆਹ ਫਰਕ ਹੈ। ਸਾਡੀ 10 ਮਹੀਨਿਆਂ ਦੀ ਹਾਜ਼ਰੀ ਹੈ ਮੇਰੀ ਤੇ ਮੱਖਣ ਪਾਪੜਾਂ ਦੀ, ਗੁਰਚਰਨ ਮਾਸਟਰ ਦੀ, ਦਿੱਲੀ ਦੀ। ਸਾਨੂੰ ਪਤਾ ਹੈ ਵੀ ਜਥੇਬੰਦੀਆਂ 'ਚ ਇੰਨਾ ਨੁਕਸ ਨਹੀਂ ਜੀ ਜਿੰਨਾ ਸਾਡੇ ਲੋਕਾਂ 'ਚ ਹੈ। ਲੋਕ ਜਥੇਬੰਦੀਆਂ 'ਚ ਨੁਕਸ ਕੱਢਦੇ ਨੇ, ਉਹ ਜਥੇਬੰਦੀਆਂ ਨੂੰ ਦੱਸਣਾ ਚਾਹੀਦਾ ਕਿ ਉੱਥੇ ਆਪਣੀ ਗਿਣਤੀ ਘਟ ਗਈ ਤਾਂ ਕਰਕੇ। ਇਸ ਕਰਕੇ ਜਿੰਨੀ ਵੀ ਟੀਮ ਹੈ, ਚਾਹੇ ਉਹ ਕਿਸਾਨ ਮੋਰਚਾ ਹੈ, ਚਾਹੇ ਕੋਈ ਵੀ ਮੋਰਚਾ ਹੈ, ਅਸੀਂ ਮੋਰਚੇ ਕਿਉਂ ਬਣਾ ਰੱਖੇ ਨੇ? ਅਸੀਂ ਇੱਕ ਕਿਉਂ ਨਹੀਂ ਹੁੰਦੇ? ਸਾਰੀਆਂ ਪਾਰਟੀਆਂ ਇੱਕ ਨੇ। ਇਸ ਕਰਕੇ ਸਾਡੀ ਬੇਨਤੀ ਹੈ ਵੀ ਇਹ ਜ਼ਰੂਰ ਸੋਚੋ।
ਆ ਗਿਆ।
ਧੰਨਵਾਦ ਜੀ।
ਲੀਲਾ।